ਬੇਹੱਦ ਹੀ ਸ਼ਰਮਨਾਕ ਖਬਰ ਜਿਹੜੀ ਆ ਇੱਕ ਵਾਰੀ ਲੁਧਿਆਣਾ ਦੇ ਜਗਵਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਔਰਤ ਵੱਲੋਂ ਪਹਿਲਾਂ ਤਾਂ ਨੰਗੇ ਸਿਰ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੀ ਆ, ਤਾਂ ਉਸ ਤੋਂ ਬਾਅਦ ਉੱਥੇ ਆਪਣੇ ਕੱਪੜੇ ਉਤਾਰ ਕੇ ਗੁਰੂ ਸਾਹਿਬ ਦਾ ਜਿੱਥੇ ਸਰੂਪ ਪਿਆ ਹੁੰਦਾ ਹੈ ਉਸ ਉਧਰ ਜਿਹੜੀ ਆ ਉਹ ਸੁੱਟ ਦਿੰਦੀ ਹੈ ਤੇ ਆਪਣੇ ਨਗਨ ਅਵਸਥਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਘੁੰਮਦੀ ਹੈ। ਕਿੱਡੀ ਸ਼ਰਮਨਾਕ ਇਹ ਹਰਕਤ ਇਸ ਔਰਤ ਵੱਲੋਂ ਕੀਤੀ ਗਈ। ਦੱਸਿਆ ਜਾ ਰਿਹਾ ਕਿ ਅ, ਗੁਰਦੁਆਰੇ ਦੀ ਚਾਬੀਆਂ ਨੂੰ ਲੈ ਕੇ ਦੋ ਧਿਰਾਂ 'ਚ ਵਿਵਾਦ ਚੱਲ ਰਿਹਾ ਸੀ, ਜਿਸ ਦੇ ਚੱਲਦੇ ਇਹ ਔਰਤ ਵੱਲੋਂ ਐਡਾ ਤਗੜਾ ਜਿਹੜੀ ਆ ਉਹ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਦੱਸਦੇ ਕਿ ਇਹਦੇ ਵਿੱਚ ਇੱਕ ਵਿਅਕਤੀ ਨੂੰ ਫੜ ਲਿੱਤਾ ਗਿਆ ਤਾਂ ਅਤੇ ਉਸ ਦਾ ਇੱਕ ਸਾਥੀ ਹਜੇ ਫਰਾਰ ਦੱਸਿਆ ਜਾ ਰਿਹਾ। ਤਾਂ ਦੱਸਦੀਏ ਕਿ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਤਾਂ ਆਪੇ ਤੁਸੀਂ ਸਮਝ ਸਕਦੇ ਹੋ ਕਿ ਕਿੰਨੀ ਮ, ਜਿਹੜੀ ਆ ਖਬਰ ਜਿਹੜੀ ਆ ਉਹ ਸ਼ਰਮਨਾਕ ਆ ਕਿ ਇਸ ਔਰਤ ਵੱਲੋਂ ਜਿਹੜੀ ਅ, ਕ- ਅ, ਹਰਕਤ ਕੀਤੀ ਗਈ ਆ ਉਹ ਅ, ਬਖਸ਼ਣ ਲਾਇਕ ਨਹੀਂ ਹੈ। ਤਾਂ ਫਿਲਹਾਲ ਅ, ਸ- ਨਿਹੰਗ ਜਥੇਬੰਦੀਆਂ ਜਿਹੜੀਆਂ ਹੈ ਇਸ ਮਾਮਲੇ ਦੇ ਵਿੱਚ ਅ, ਅੱਗੇ ਆ ਚੁੱਕੀਆਂ ਨੇ, ਉਹਨਾਂ ਵੱਲੋਂ ਵੀ ਜਿਹੜਾ ਉਹ ਐਕਸ਼ਨ ਲਿੱਤਾ ਗਿਆ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਅ, ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੱਸਣਾ ਚਾਹੁੰਦਾ ਕਿ ਇਹ ਇੱਕੀ ਤਰੀਕ ਦੀ ਘਟਨਾ, ਪਰਚਾ ਜਿਹੜਾ ਚੌਵੀ ਤਰੀਕ ਨੂੰ ਹੋਇਆ। ਕਾਰਨ ਇਹ ਆ, ਇੱਕੀ ਤਰੀਕ ਨੂੰ ਸੰਗਤਾਂ ਨੇ ਬਹੁਤ ਵੱਡਾ ਜਿਹੜਾ ਗੁਰੂ ਘਰ ਜਿਹੜਾ ਜਗਿਆਣੇ ਦਾ ਉੱਥੇ ਇਕੱਠ ਕੀਤਾ। ਉਹਦੇ ਵਿੱਚ ਪਿੰਡ ਦੇ ਮੈਂ ਸਮਝਾਂ ਮੋਹਤਬਰ ਸੱਜਣ ਤੇ ਜਿਹੜੇ ਕੇਸਾਧਾਰੀ ਸੀ ਉਹ ਵੀ ਉੱਥੇ ਸ਼ਾਮਲ ਹੋਏ। ਉਹ ਜਿਹੜੇ ਬੰਦੇ ਪੱਤਰਕਾਰ ਤੇ ਪੰਥ ਦਾ ਦਰਦ ਰੱਖਣ ਵਾਲੇ ਜਿਨ੍ਹਾਂ ਨੇ ਉੱਥੇ ਇਹ ਗੱਲ ਕੀਤੀ ਕਿ ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਤੇ ਮੈਂ ਸਮਝਦਾ ਉਹਨਾਂ ਲੋਕਾਂ ਵੱਲੋਂ ਜਿਹੜੇ ਪੱਤਰਕਾਰ ਤੇ ਉਹ ਜਿਹੜੇ ਆਗੂ ਜਿਨ੍ਹਾਂ ਨੇ ਕਿਹਾ ਪਰਚਾ ਹੋਣਾ ਚਾਹੀਦਾ ਇਹ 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 ਔਰਤ ਤੇ ਇਹਦੇ ਬੰਦੇ ਤੇ, ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਜਲੀਲ ਕੀਤਾ ਗਿਆ ਕਿ ਇਹ ਕੰਮ ਜੇ ਤੁਸੀਂ ਕੀਤਾ ਤੇ ਤੁਹਾਡੇ ਜਿਹੜੇ ਮੈਂ ਸਮਝਦਾ ਇੱਥੋਂ ਤੱਕ ਕਿਹਾ ਕਿ ਅਸੀਂ ਜੁੱਤੀਆਂ ਮਾਰਾਂਗੇ। ਮੈਂ ਸਮਝਦਾ ਇਹਨਾਂ ਬੰਦਿਆਂ ਨੂੰ ਇਹਨਾਂ ਤੇ ਪਰਚਾ ਨਾਲ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਚਾਹੀਦੀ ਹੈ ਇਹ ਗੱਲ ਕਿ ਉਹ ਬੰਦਿਆਂ ਨੂੰ ਲੱਭ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਗੁੰਡਿਆਂ ਨੇ ਇਹ ਪਰਚਾ ਦਰਜ ਹੋਣ ਤੋਂ ਰੋਕਿਆ। ਮੈਂ ਸਮਝਦਾ ਤੁਸੀਂ ਵੇਖੋ ਜਗ੍ਹਾ ਜਗ੍ਹਾ ਯਾਰੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਜਗ੍ਹਾ ਜਗ੍ਹਾ ਗੁਰੂ ਸਾਡੇ ਨੂੰ ਅੱਗਾਂ ਲਾਈਆਂ ਜਾ ਰਹੀਆਂ ਨੇ, ਜਗ੍ਹਾ ਜਗ੍ਹਾ ਗੁਰੂ ਦੇ ਅੰਗ ਪਾੜੇ ਜਾ ਰਹੇ ਨੇ। ਇਹ ਨਵਾਂ ਹੀ ਕਾਂਡ ਤੁਰ ਪਿਆ, ਕੱਪੜੇ ਲਾਹ ਕੇ ਸਾਡੇ ਗੁਰੂ ਤੇ ਮੈਂ ਕਿਹਾ ਸੁੱਟੇ ਗਏ ਹੁਣ, ਤੇ ਉਹ ਔਰਤ ਨੂੰ ਹੁਣ ਤੱਕ ਜਿਹੜਾ ਗ੍ਰਿਫਤਾਰ ਨਾ ਕੀਤਾ ਗਿਆ ਹੋਵੇ। ਮੈਨੂੰ ਪਤਾ ਲੱਗਾ ਕਿ ਉਹ ਔਰਤ ਦੇ ਜਿਹੜਾ ਮੁੰਡਾ ਆ ਗੁੰਡਾ, ਉਹਨੇ ਵੀ ਦਬਕੇ ਮਾਰੇ ਸਾਡੇ ਜਿਹੜੇ ਸਿੰਘਾਂ ਨੂੰ ਵੀ ਜਾਂ ਤਾਂ ਤੁਸੀਂ ਪਰਚਾ ਜਿਹੜਾ ਵਾਪਸ ਲਓ, ਨਹੀਂ ਤੇ ਤੁਹਾਡੇ ਖਿਲਾਫ ਅਸੀਂ ਕੋਈ ਨਾ ਕੋਈ ਜਿਹੜਾ ਕਾਰਾ ਕਰਾਂਗੇ। ਮੈਂ ਸਮਝਦਾ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਇਹ ਲਿਹਾਜ਼ ਨਹੀਂ ਕੀਤਾ ਜਾਊ। ਅਸੀਂ ਵੱਡਾ ਵਕੀਲ ਕਰਕੇ ਇਹਨਾਂ।